ਅੱਛਾ, ਪਤਾ ਤੁਹਾਨੂੰ ਤਾਰਿਆਂ ਵਾਲਾ ਮੁੰਡਾ
ਤਾਰਿਆਂ ਵਾਲਾ ਮੁੰਡਾ ਤੇ ਤਾਰਿਆਂ ਤੋਂ ਉੱਤੇ ਵਾਲੀਆਂ ਗੱਲਾਂ ਕਰਦਾ।
ਹਨਾ?
ਇੱਕ ਦਿਲ ਇੱਕ ਰੂਹ ਮੇਰੀ, ਤੇਰੇ ਉੱਤੋਂ ਸਭ ਕੁਰਬਾਨ ਵੇ।
ਆਏ ਹਾਏ, ਕਿਹਦੇ ਤੋਂ ਕੁਰਬਾਨ ਕਰਨ ਲੱਗੇ ਹੋ ਸਭ?
ਨਵਾਂ ਗਾਣਾ ਆਇਆ, ਤੂੰ ਕਦੀ ਤੇ ਮੇਰੀ ਗੱਲ ਨੂੰ ਸੀਰੀਅਸ ਲਿਆ ਕਰ।
ਉਹ ਤਾਂ ਤੇ ਹਾਏ ਰੱਬਾ, ਜੇ ਮੈਂ ਤੁਹਾਡੀ ਗੱਲ ਨਹੀਂ ਨਾ ਸੀਰੀਅਸ ਲੈਂਦੀ, ਮਤਲਬ ਕਿ ਮੈਂ ਕਿਸੇ ਦੀ ਗੱਲ ਸੀਰੀਅਸ ਲੈਣੀ ਆ। ਅੱਛਾ, ਪਤਾ ਤੁਹਾਨੂੰ ਤਾਰਿਆਂ ਵਾਲਾ ਮੁੰਡਾ
ਤਾਰਿਆਂ ਵਾਲਾ ਮੁੰਡਾ ਤੇ ਤਾਰਿਆਂ ਤੋਂ ਉੱਤੇ ਵਾਲੀਆਂ ਗੱਲਾਂ ਕਰਦਾ।
ਹਨਾ? ਬਿਲਕੁਲ ਜੀ, Aatish ਦਾ ਨਵਾਂ ਗੀਤ ਆ ਚੁੱਕਾ ਹੈ, Why You, Why You ਬਈ।
Why you ਬਈ, ਇਹ ਤਾਂ Aatish ਵੀਰ ਹੀ ਦੱਸੇਗਾ ਜਦੋਂ ਇੰਟਰਵਿਊ ਕਰਾਂਗੇ।
ਹਾਂ ਹਾਂ, ਉਹ ਨਹੀਂ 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 ਨਹੀਂ, ਉਹਨਾਂ ਦੇ ਨਾਲ ਪ੍ਰਿੰਸ ਨੂੰ ਵੀ ਬਿਠਾਵਾਂਗੇ ਵੀ ਦੱਸ,
ਹਾਂ, ਇਹ ਵੀ ਗੱਲ ਸਹੀ ਹੈ।
ਹੈ ਨਾ?
ਔਰ ਸੈਜੀ ਨੂੰ ਵੀ ਬਿਠਾਵਾਂਗੇ ਜਿਹਨੇ ਮਿਊਜ਼ਿਕ ਕੀਤਾ, ਪ੍ਰਿੰਸ ਅੱਠ ਸੌ ਦਸ ਜਿਹਨੇ ਲਿਖਿਆ,
ਹਾਂ, ਠੀਕ ਹੈ, ਠੀਕ ਹੈ। ਹਾਂ, ਅੱਠ ਸੌ ਅੱਠ ਸੌ ਦਸ ਕਿਉਂ ਲਾਇਆ ਉਹਨਾਂ ਨੇ, ਮੈਨੂੰ ਵੀ ਨਹੀਂ ਪਤਾ, ਹਨਾ?
ਉਹਨਾਂ ਨੂੰ ਪੁੱਛਾਂਗੇ ਨਾ।
ਪੁੱਛਾਂਗੇ ਉਹਨਾਂ ਨੂੰ। ਹਾਂ,
ਹਾਂ, ਗਾਣਾ ਬੜਾ ਕਮਾਲ ਦਾ ਆ, ਬੜਾ ਰੋਮਾਂਟਿਕ ਜਿਹਾ ਗਾਣਾ। ਤੁਸੀਂ ਆਪਣੇ ਆਪਣਾ ਜੀਵਨ ਸਾਥੀ ਨਾਲ ਜਾਂਦੇ ਹੋ, ਆਪਣੇ ਜੀ ਐਫ ਜੀ ਨਾਲ ਜਾਂਦੇ ਹੋ, ਆਪਣੇ ਬੀ ਐਫ ਜੀ ਨਾਲ ਜਾਂਦੇ ਹੋ, ਤੇ ਉਹ ਆਪਣਾ ਕੋਈ ਉੱਚਾ ਜਿਹਾ ਪਹਾੜ ਵੇਖ ਕੇ ਉੱਥੇ ਇੱਕ ਸੋਹਣੀ ਚਟਾਈ ਵਿਛਾਓ, ਨਾਲ ਖਾਣ ਪੀਣ ਦਾ ਸਮਾਨ ਲੈ ਜਾਓ ਤੇ ਆਲੇ ਦੁਆਲੇ ਦੋ ਚਾਰ ਮੋਮਬੱਤੀਆਂ ਜਗਾ ਲਓ, ਤੇ ਇੱਧਰ ਤੁਹਾਡਾ ਬੀ ਐਫ, ਇੱਧਰ ਤੁਹਾਡੀ ਜੀ ਐਫ, ਤੁਸੀਂ ਉਹਨਾਂ ਦੇ ਕੋਲ ਬੈਠ ਕੇ ਖਾਵੋ ਪੀਵੋ ਤੇ ਗਾਣਾ ਲਾਵੋ ਤੇ ਇੰਜੋਏ ਕਰੋ।
ਮੈਲੋਡੀ ਜਿਹਾ। ਹਾਂ, ਅੱਛਾ, ਪਹਾੜਾਂ ਤੇ ਪਹਾ ਗਾਣਾ। ਮੋਮਬੱਤੀਆਂ ਬੁੱਝ ਜਾਣੀਆਂ, ਹਵਾ ਬਹੁਤ ਹੁੰਦੀ ਆ ਪਹਾੜਾਂ 'ਚ।
ਨਹੀਂ, ਮੋਮਬੱਤੀਆਂ ਉਹ ਖੜਨੀਆਂ ਜਿਹੜੀਆਂ ਗਲਾਸ 'ਚ ਪਾ ਕੇ ਜਗਦੀਆਂ।
ਜਾਂ ਫਿਰ ਇਲੈਕਟ੍ਰੋਨਿਕ ਹੈ ਨਾ।
ਹਾਂ, ਇਲੈਕਟ੍ਰੋਨਿਕ ਲੈ ਜਾਓ, ਉਹ ਅੱਜ ਕੱਲ੍ਹ ਬੜੇ ਆ ਗਏ ਨਾ, ਹਨਾ।
ਹਾਂ ਨਾ, ਆਪਾਂ ਮਸ਼ਹੂਰੀ ਗਾਣੇ ਦੀ ਕਰਨੀ ਆ, ਆਪਾਂ ਮੋਮਬੱਤੀਆਂ ਦੀ ਨਹੀਂ ਕਰਨੀ।
ਨਹੀਂ ਨਹੀਂ, ਮੈਂ ਗਾਣੇ ਦਾ ਫੀਲ ਦੱਸ ਰਿਹਾ। ਗਾਣਾ ਬਹੁਤ ਵਧੀਆ।
ਅੱਛਾ, ਠੀਕ ਹੈ
Aatish ਵੀਰੇ, ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ।
ਜੀ।
ਇਹ ਮਤਲਬ ਸੋਬਰ ਜਿਹਾ Aatish ਵੀਰ ਦਾ ਗਾਣੇ ਇਦਾਂ ਗਾਉਂਦੇ ਨੇ ਵੀ ਸ਼ਬਦਾਂ ਤੇ ਭਾਰ ਹੀ ਨਹੀਂ ਪੈਣ ਦਿੰਦਾ।
ਮਤਲਬ ਮੈਲੋਡੀ ਜੇ ਜਿਵੇਂ ਆਪਾਂ ਕਿਹਾ ਹਨਾ, ਹਲਕਾ ਜਿਹਾ ਫੀਲ ਹੁੰਦਾ, ਜਿਵੇਂ ਨਾ ਮਤਲਬ ਕਿ ਬੜੀ ਨਾਰਮਲੀ ਜੀ ਕੋਈ ਗੱਲ ਕਰ ਲੈਂਦਾ, ਐਵੇਂ ਲੱਗਦਾ ਨਾਰਮਲੀ ਜੀ ਉਹਨੇ ਗਾਣਾ ਗਾਤਾ।
ਹਾਂ, ਬਸ। ਹਾਂ, ਮਤਲਬ ਆਪਾਂ ਤੇ ਦਿਲ ਵੀ ਕਹੀਏ ਤੇ ਦਿਲ ਵੀ ਕਹਿੰਦਾ ਵੀ ਐਂ ਲੱਗਦਾ ਜਿਵੇਂ ਰੋੜਾ ਮਾਰਿਆ ਹੁੰਦਾ ਹਨਾ, ਉਹ ਦਿਲ ਵੀ ਕਵੇ ਤੇ ਪਿਆਰ ਨਾਲ। ਸੋ ਬਹੁਤ ਪਿਆਰਾ ਗਾਣਾ ਯਾਰ, ਤੁਸੀਂ ਜ਼ਰੂਰ ਸੁਣਿਓ।
ਜੀ।
ਅੱਛਾ, ਇਹਦੀ ਕੰਪੋਜ਼ ਬੜੀ ਅਟਪਟੀ, ਮੈਨੂੰ ਲੈਣਾ ਯਾਦ ਕਰਨ ਲੱਗਿਆ ਬਹੁਤ ਟਾਈਮ ਲੱਗ ਗਿਆ, ਕਿਉਂਕਿ ਵੇਖੋ ਜਿਸ ਫਲੋ ਚ ਬਾਈ ਨੇ ਗਾਇਆ ਨਾ, ਬੜਾ ਪਿਆਰ ਦਾ, ਬਹੁਤ ਨਜ਼ਾਰੇਦਾਰ ਗਾਣਾ।
ਹੂੰ, ਹੋ ਗਈ ਤਾਰੀਫ।
ਮੈਨੂੰ ਤੇ ਇੰਨੀ ਕੀ ਆਉਂਦੀ ਕਰਨੀ।
ਠੀਕ ਹੈ, ਠੀਕ ਹੈ। ਨਹੀਂ ਕਰ ਦਿੱਤੀ ਜਿੰਨੀ ਕਰਨੀ ਸੀ। ਸੋਹਣਾ ਗਾਣਾ ਬਹੁਤ, ਬਸ ਮੈਂ ਤਾਂ ਇਹੀ ਕਹਿਣਾ ਹੈ।
ਹੂੰ, ਲਈਏ ਇਜਾਜ਼ਤ, ਦਿਓ ਜੀ ਸਾਨੂੰ ਇਜਾਜ਼ਤ।
ਹੂੰ, ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਅੱਜ ਦੇ ਇਸ ਰਿਵਿਊ ਸਿਰਫ ਇੰਨਾ ਹੀ, ਅਗਲੀ ਵਾਰ ਫਿਰ ਮਿਲਾਂਗੇ ਕਿਸੇ ਹੋਰ ਰਿਵਿਊ ਦੇ ਨਾਲ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।